ਉਸੇ ਕੜੀ ਦੇ ਤਹਿਤ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਆ 332 ਕਰੋੜ ਰੁਪਏ ਦੀ 332 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਆ ਉਹ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਦੇ ਲਈ ਜਾਰੀ ਕੀਤੀ ਆ ਪੰਜਾਬ ਤਾਂ ਕਿ ਪੰਜਾਬ ਦੀਆਂ ਉਹਨਾਂ ਪੰਚਾਇਤਾਂ ਦਾ ਜਿਹੜਾ ਅੰਦਰੂਨੀ ਵਿਕਾਸ ਹੁੰਦਾਗਾ ਜਿਹਨੂੰ ਮੈਂ ਕਹਿੰਦਾ ਅੰਦਰਲੀਆਂ ਸੜਕਾਂ ਜਾਂ ਛੋਟੇ ਕੰਮ ਉਹ ਪੂਰੇ ਹੋ ਸਕਣ 332 ਕਰੋੜ ਰੁਪਏ ਦੀ ਜਿਹੜੀ ਇਨਸਟਾਲਮੈਂਟ ਉਹ ਜਾਰੀ ਕੀਤੀ ਗਈ ਹੈ ਜ ਜਿਹਦੇ ਅੰਦਰ ਜੜੀਆਂ ਦੋ ਪ੍ਰਕਾਰ ਇੱਕ ਤਾਂ ਸੀ ਟਾਇਡ ਫੰਡ ਕੀਤੇ ਗਏ ਨੇ ਕਨ ਟਾਇਡ ਤਾਂ ਕਿ ਇੱਕ ਉਹ ਕੰਮ ਜਿਹੜੇ ਹੋਣੇ ਨੇਗੇ ਵੀ ਇਸੇ ਤਰੀਕੇ ਉਹਨੇ ਪੰਜਾਬ ਸਰਕਾਰ ਨਿਰਧਾਰਤ ਕੀਤੀ ਆ ਔਰ ਕੁਝ ਕੰਮ ਨੇ ਜਿਹੜੇ ਉਹ ਮੈਂ ਸਮਝਦਾ ਸਰਪੰਚ ਨਿਰਧਾਰਤ ਕਰਨਗੇ ਇਹਦੇ ਅੰਦਰ 80 ਰੇਸ਼ੋ ਰੱਖੀ ਆ ਕਿ ਜਿਹੜੀਆਂ ਪੰਚਾਇਤਾਂ ਨੇ ਕੀਆ ਜਿਹੜੀਆਂ ਪੰਜਾਬ ਦੇ ਗ੍ਰਾਮ ਪੰਚਾਇਤ ਨੇ ਉਹਨੂੰ 70% ਹਿੱਸਾ ਇਸ 332 ਕਰੋੜ ਚੋਂ ਔਰ ਜਿਹੜੀਆਂ ਪੰਚਾਇਤ ਸਮਤੀਆਂ ਨੇ ਉਹਨਾਂ ਨੂੰ 20% ਹਿੱਸਾ ਔਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਨੇ ਉਹਨਾਂ ਨੂੰ 10% ਹਿੱਸਾ ਇਹ ਅਸੀਂ ਤਿੰਨ ਹਿੱਸਿਆਂ ਚ ਵੰਡਿਆਗਾ ਜਿਹੜਾ ਦਾ 332 ਕਰੋੜ ਰੁਪਇਆਗਾ ਸੋ ਇਹਦੇ ਨਾਲ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਜਿਹੜੇ ਪਿੰਡ ਨੇਗੇ ਉਹ ਵੀ ਤੁਹਾਨੂੰ ਸ਼ਾਨਦਾਰ ਦਿਖਾਈ ਦੇਣਗੇ ਜੋ ਸੁਪਨਾ ਸਰਕਾਰ ਨੇ ਸਿਰਜਿਆਗਾ ਜੋ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਿਰਜਿਆਗਾ ਕਿ ਪੰਜਾਬ ਰੰਗਲਾ ਪੰਜਾਬ ਉਹਦਾ ਚਾਹੀਦਾ ਉਹਦੇ ਵੱਲ ਮੈਂ ਸਮਝਦਾ ਇੱਕ ਹੋਰ ਵੱਡਾ ਸਟੈਪ ਅੱਜ ਸਰਦਾਰ ਭਗਵੰਤ ਸਿੰਘ ਮਾਜੀ ਦੀ ਸਰਕਾਰ ਨੇ ਚੁੱਕਿਆਗਾ ਸਾਰੇ ਪੈਸੇ ਜਿਹੜੇ ਦੇਗੇ ਉਹ ਸਰਪੰਚਾਂ ਦੇ ਜਿਹੜਾ ਪ੍ਰੀਸ਼ਦ ਦੇ ਪੰਚਾਇਤ ਸੰਪਤੀ ਦੇ ਚੇਅਰਮੈਨਸ ਦੇ ਇਹਨਾਂ ਦੇ ਖਾਤੇਆਂ ਜਿਹੜੇ ਲਗੇ ਅੱਜ ਸ਼ਾਮ ਤੱਕ ਪੈਸੇ ਸਾਰੇ ਪਹੁੰਚ ਜਾਣਗੇ ਇਸ ਤੋਂ ਬਿਨਾ ਨੈਕਸਟ ਇਨਸਟਾਲਮੈਂਟ ਇਹ ਨਹੀਂ ਕਿ ਅਸੀਂ ਇੱਥੇ ਹੀ ਰੁਕਦਾ ਨੈਕਸਟ ਇਨਸਟਾਲਮੈਂਟ ਜਿਹੜੀ ਆ ਅਗਲੀ ਕਿਸ਼ਤ ਜਿਹੜੀ ਆ 334 ਕਰੋੜ ਦੀ ਅਗਲੀ ਕਿਸ਼ਤ 334 ਕਰੋੜ ਦੀ ਉਹ ਵੀ ਬੈਸਮੈਂਦਾ ਇਸੇ ਸਾਲ ਦੇ ਅੰਦਰ ਯਾਨੀ ਕਿ ਇਸ ਦਸੰਬਰ ਤੱਕ ਦਸੰਬਰ ਤੱਕ ਜਾਂ ਜਨਵਰੀ ਦੇ ਪਹਿਲੇ ਵੀਕ ਦਸੰਬਰ ਦੇ ਐਂਡ ਚ ਜਾਂ ਜਨਵਰੀ ਦੇ ਪਹਿਲੇ ਵੀਕ ਜਿਹੜੀ ਆ ਉਹ ਸਾਰੀਆਂ ਪੰਚਾਇਤਾਂ ਦੇ ਔਰ ਪੰਚਾਇਤ ਸੰਮਤੀਆ ਜ਼ਿਲ੍ਹਾ ਪ੍ਰੀਸ਼ਦ ਚ ਪਹੁੰਚ ਜੂਗੀ ਤਾਂ ਕਿ ਜਿਹੜੀ ਰਹਿਦੀ ਡਿਵੈਲਪਮੈਂਟ ਆ ਹੋ ਸਕੇ ਸੋ ਮੇਰਾ ਕਹਿਣ ਦਾ ਭਾਵ ਆ ਲਗਾਤਾਰ ਸਰਕਾਰ ਜਿਹੜੀ ਆ ਉਹ ਡਿਵੈਲਪਮੈਂਟ ਪਰ ਲੱਗੀ ਆ ਲਗਾਤਾਰ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰ ਰਿਆਂ ਇਹ ਨਹੀਂ ਹੈਗਾ ਕਿ ਅਸੀਂ ਲਾਸਟ ਸਾਲ ਚ ਲੱਗੇ ਆ ਅਸੀਂ ਤਾਂ ਜਦੋਂ ਸਰਕਾਰ ਬਣੀ ਆ ਉਸ ਸਮੇਂ ਤੋਂ ਲੈ ਕੇ ਜਿੱਥੇ ਆਪਣੀਆਂ ਗਰੰਟੀਆਂ ਪੂਰੀਆਂ ਕਰ ਰਹੇ ਆਂ ਲਗਾਤਾਰ ਉਸੇ ਤਰੀਕੇ ਡਿਵੈਲਪਮੈਂਟ ਦੇ ਕੰਮ ਚਾਰੀ ਦੇਗੇ ਤੁਹਾਨੂੰ ਸਭ ਨੂੰ ਯਾਦ ਆ ਕਿ ਪਹਿਲੇ 3 ਮਹੀਨਿਆਂ ਚ ਬਹੁਤ ਭਾਰੀ ਵੱਡੀ ਗਰੰਟੀ ਜਿਹਨੂੰ ਲੋਕ ਵੱਡੀ ਗਰੰਟੀ ਕਹਿੰਦੇ ਨੇਗੇ 300 ਯੂਨਟ ਮੁਫਤ ਬਿਲੀ ਦੇਣ ਦਾ ਵਾਅਦਾ ਸੀ ਉਹ ਪਹਿਲੇ 3 ਮਹੀਨਿਆਂ ਚ ਪੂਰਾ ਹੋ ਗਿਆ ਸੀ ਇਸੇ ਤਰ੍ਹਾਂ ਸਕੂਲ ਆਫ ਫੈਮਨੈਂਸ ਇਸੇ ਤਰ੍ਹਾਂ ਪੰਜਾਬ ਦੇ ਮਹੱਲਾ ਕਲੀਨਿਕ ਇਸੇ ਤਰ੍ਹਾਂ ਅੱਜ ਪੰਜਾਬ ਚ ਖੇਡ ਮੈਦਾਨ ਬਣ ਰਹੇ ਨੇਗੇ ਖੇਡ ਮੈਦਾਨ ਬਣਾਉਣ ਦਾ ਟੀਚਾ ਸਿੱਧਾ ਤੇ ਸਿੱਧਾ ਪੰਜਾਬ ਦੀ ਜਵਾਨੀ ਦੇ ਨਾਲ ਜੁੜਿਆਗਾ ਪੰਜਾਬ ਦੇ ਲੋਕਾਂ ਨਾਲ ਜੁੜਿਆਗਾ ਤਾਂ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਖੇਡ ਦੇ ਮਾਦਾਂ ਜਦੋਂ ਖੇਡੂਗੀ ਤਾਂ ਨਸ਼ਿਆਂ ਤੋਂ ਕੋਹਾ ਦੂਰ ਰਹੂਗੀ ਸੋ ਉਸੇ ਲੜੀ ਦੇ ਤਹਿਤ ਅੱਜ 332 ਕਰੋੜ ਰੁਪਏ ਜਿਹੜੇ ਨੇਗੇ ਪੰਜਾਬ ਦੀਆਂ ಗ್ರಾಮ ਪੰਚਾਇਤ ਜ਼िला ਪ੍ਰੀਸ਼ਦ ਤੇ ਪੰਚਾਇਤ ਸਮਚਿਆਂ ਨੂੰ ਤਕਸੀਮ ਕੀਤੇ ਗਏ ਨੇਗੇ ਤਾਂ ਕਿ ਪੰਜਾਬ ਦੀ ਜਿਹੜੀ ਆ ਚਾਰ ਤਰਫੋਂ ਤਰੱਕੀ ਹੋ ਸਕੇ